ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਨ੍ਹਾਂ ਦੇ ਪਦੇ ਕਰਕੇ ਬਹੁਤ ਜ਼ਿਆਦਾ ਟੈਨ ਹੋ ਗਈ ਆ, ਜਿਵੇਂ ਕਿ ਆਪਣੇ ਹੱਥਾਂ ਪੈਰਾਂ ਦੇ ਉੱਪਰ ਬਹੁਤ ਜ਼ਿਆਦਾ ਟੈਨ ਹੋ ਗਈ ਆ, ਆਪਣੀ ਨੈਕ ਬਹੁਤ ਜ਼ਿਆਦਾ ਬਲੈਕ ਹੋ ਗਈ ਹੈ, ਜਾਂ ਆਪਣੀਆਂ ਕੂਹਣੀਆਂ ਬਹੁਤ ਜ਼ਿਆਦਾ ਬਲੈਕ ਹੋ ਗਈਆਂ, ਜਾਂ ਆਪਣੇ ਬਾਹਾਂ ਦੇ ਉੱਪਰ ਬਹੁਤ ਜ਼ਿਆਦਾ ਬਲੈਕਨੈਸ ਹੋ ਗਈ ਹੈ, ਟੈਨ ਬਹੁਤ ਜ਼ਿਆਦਾ ਹੋ ਗਈ ਹੈ, ਤੇ ਉਹਨੂੰ ਰਿਮੂਵ ਕਰਨ ਲਈ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਬਹੁਤ ਵਧੀਆ ਸਕਰਬ ਆ, ਜਿਹੜਾ ਆਪਣੇ ਜਿਹੜੀ ਵੀ ਨੈਕ ਦੇ ਉੱਪਰ ਜਿਹੜੀ ਬਲੈਕਨੈਸ ਹੋ ਗਈ ਆ ਉਹਨੂੰ ਵੀ ਇਹ ਰਿਮੂਵ ਕਰੂਗਾ, ਆਪਣੇ ਹੱਥਾਂ ਪੈਰਾਂ ਦੀ ਜਿਹੜੀ ਟੈਨ ਆ ਜਾਂ ਬਲੈਕਨੈਸ ਆ ਉਹਨੂੰ ਵੀ ਇਹ ਰਿਮੂਵ ਕਰੂਗਾ। ਤੇ ਕਾਫੀ ਅੱਛਾ ਸਕਰਬ ਹੈ ਇਹ। ਤੇ ਆਪਣੇ ਜਿਹੜੇ ਐਲਬੋ ਬਹੁਤ ਜ਼ਿਆਦਾ ਬਲੈਕ ਹੋ ਗਏ ਆ ਜਾਂ ਆਪਣੇ ਬਾਹਾਂ ਬਹੁਤ ਜ਼ਿਆਦਾ ਬਲੈਕ ਹੋ ਗਈਆਂ ਜਾਂ ਟੈਨ ਵੀ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਹੋ ਗਈ ਆ, ਤੇ ਉਹਨੂੰ ਵੀ ਇਹ ਰਿਮੂਵ ਕਰੂਗਾ। ਤੇ ਉਹ ਹੈਗਾ ਇਹ ਐਮ ਕੈਫੀਨ ਦਾ ਇਹ ਸਕਰਬ, ਇਹ ਕਾਫੀ ਸਕਰਬ ਹੈ, ਵਿਦ ਇਹਦੇ ਵਿੱਚ ਕੋਕੋਨਟ ਐਡ ਕੀਤਾ ਹੋਇਆ। ਇਹਦਾ ਫਰੈਗਨੈਂਸ ਇਹਦੀ ਬਹੁਤ ਜ਼ਿਆਦਾ ਵਧੀਆ, ਕਾਫੀ ਵਰਗੀ ਇਹਦੀ ਫਰੈਗਨੈਂਸ ਆ ਕਾਫੀ ਦੀ। ਜਿਨ੍ਹਾਂ ਨੂੰ ਕਾਫੀ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਨਾ, ਉਹਨਾਂ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੈ। ਨੈਟ ਇਹਦਾ weight ਆ ਹਨਾ, ਇਹ ਪਚਵੰਜਾ ਗ੍ਰਾਮ ਦੀ ਪੈਕੇਜਿੰਗ ਦੇ ਵਿੱਚ ਇਹ ਮੈਨੂੰ ਰਿਸੀਵ ਹੋਇਆ ਸੀ ਤੇ ਇਹਦੀ ਜਿਹੜੀ ਐਮ ਆਰ ਪੀ ਆ ਦੋ ਸੌ ਉਨਾਨਵੇਂ ਆ। ਤੇ ਕਾਫੀ ਅੱਛਾ ਇਹ ਸਕਰਬ ਹੈ। ਸਾਰੀਆਂ ਸਕਿਨ ਵਾਲੇ ਇਹ ਇਹਨੂੰ ਯੂਜ਼ ਕਰ ਸਕਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਡਰਾਈ ਸਕਿਨ ਆ ਉਹ ਵੀ ਯੂਜ਼ ਕਰ ਸਕਦੇ ਆ, ਜਾਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਹੀ ਸੈਂਸਿਟਿਵ ਸਕਿਨ ਆ ਉਹ ਵੀ ਇਹਨੂੰ ਯੂਜ਼ ਕਰਦੇ ਆ। ਸਾਰੀਆਂ ਸਕਿਨ ਵਾਲੇ ਇਹਨੂੰ ਯੂਜ਼ ਕਰ ਸਕਦੇ ਆ। ਤੇ ਮੈਂ ਤੁਹਾਨੂੰ ਯੂਜ਼ ਕਰਕੇ ਵੀ ਦਿਖਾਉਣੀ ਆ। ਤੇ ਉਸ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਵੀ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮੈਂ ਤੁਹਾਨੂੰ ਇਹਨੂੰ ਯੂਜ਼ ਕਰਕੇ ਵੀ ਦਿਖਾਉਣੀ ਹੈ ਵੀ ਇਹਨੂੰ ਤੁਹਾਨੂੰ ਯੂਜ਼ ਕੀ ਤੁਸੀਂ ਇਹਨੂੰ ਯੂਜ਼ ਕਿਵੇਂ ਕਰਨਾ। ਜੇ ਤੁਹਾਡੇ ਹੱਥਾਂ ਦੇ ਉੱਪਰ ਬਹੁਤ ਜ਼ਿਆਦਾ ਟੈਨ ਹੋ ਗਈ ਆ ਤਾਂ ਉਹਨੂੰ ਤੁਸੀਂ ਰਿਮੂਵ ਕਰਨਾ, ਤਾਂ ਉਹਨੂੰ ਸਭ ਤੋਂ ਪਹਿਲਾਂ ਤੁਸੀਂ ਆਪਦੇ ਹੱਥਾਂ ਨੂੰ ਥੋੜ੍ਹੇ ਠੰਡੇ ਪਾਣੀ ਨਾਲ ਜਾਂ ਗਰਮ ਪਾਣੀ ਨਾਲ ਤੁਸੀਂ ਗਿੱਲਾ ਕਰ ਲੈਣਾ। ਫਿਰ ਉਸ ਤੋਂ ਬਾਅਦ ਇਹਦੇ ਨਾਲ ਇੱਕ ਵੁਡਨ ਦਾ ਸਪੂਨ ਵੀ ਆਉਂਦਾ, ਤੁਸੀਂ ਉਹਦੇ ਨਾਲ ਥੋੜ੍ਹਾ ਜਿਹਾ ਆਪਦਾ ਜਿਹੜਾ ਸਕਰਬ ਹੈ ਉਹ ਆਪਦੇ ਹੱਥ ਦੇ ਉੱਪਰ ਹੱਥ ਦੇ ਉੱਪਰ ਥੋੜ੍ਹਾ ਜਿਹਾ ਸਕਰਬ ਹੈ ਜਿਹੜਾ ਉਹ ਹੀ ਲੈਣਾ। ਫਿਰ ਉਸ ਤੋਂ ਬਾਅਦ ਇਹਨੂੰ ਇੱਕ ਦੋ ਮਿੰਟ ਤੱਕ ਆਪਦੇ ਪੂਰੇ ਹੱਥਾਂ ਦੇ ਉੱਪਰ, ਆਪਦੇ ਬਾਹਾਂ ਦੇ ਉੱਪਰ, ਜਿੱਥੇ ਜਿੱਥੇ ਤੁਹਾਡੇ ਟੈਨ ਹੋ ਗਈ ਆ ਉੱਥੇ ਉੱਥੇ ਤੁਸੀਂ ਇਹਨੂੰ ਇੱਕ ਦੋ ਮਿੰਟ ਤੱਕ ਇਹਨੂੰ ਪ੍ਰੋਪਰ ਇਹਦੀ ਮਸਾਜ ਕਰਨੀ ਆ ਸਕਰਬ ਦੀ, ਪਰ ਸੌਫਟਲੀ ਹੱਥਾਂ ਨਾਲ ਹੀ ਸਕਰਬ ਦੀ ਮਸਾਜ ਕਰਨੀ ਹੈ। ਬਹੁਤ ਜ਼ਿਆਦਾ ਰਗੜਨਾ ਨਹੀਂ ਕਿ ਐਵੇਂ ਕਰਕੇ ਰਗੜਨਾ ਨਹੀਂ ਹੈਗਾ ਗਾ, ਸੌਫਟਲੀ ਹੱਥਾਂ ਨਾਲ ਹੀ ਤੁਸੀਂ ਆਪਦੇ ਮਸਾਜ ਕਰਦੇ ਜਾਣਾ। ਜੇ ਇਹਨੂੰ ਇੱਕ ਦੋ ਮਿੰਟ ਤੱਕ ਇਹਨੂੰ ਪ੍ਰੋਪਰ ਮਸਾਜ ਕਰਨ ਤੋਂ ਬਾਅਦ, ਠੀਕ ਹੈ, ਇਹਦੀ ਫਰੈਗਨੈਂਸ ਬਹੁਤ ਜ਼ਿਆਦਾ ਅੱਛੀ ਆ, ਕਾਫੀ ਵਰਗੀ ਇਹਦੀ ਫਰੈਗਨੈਂਸ ਆ। ਤੇ ਇਹਨੂੰ ਇੱਕ ਦੋ ਵਾਰ ਇੱਕ ਦੋ ਮਿੰਟ ਇਹਨਾਂ ਦੀ ਇਹਨੂੰ ਯੂਜ਼ ਕਰਨ ਤੋਂ ਬਾਅਦ, ਠੀਕ ਹੈ, ਤੁਸੀਂ ਇਹਨੂੰ ਫਿਰ ਤੁਸੀਂ ਇਹਨੂੰ ਵਾਸ਼ ਕਰ ਦੇਣਾ। ਤੁਸੀਂ ਦੇਖਿਓ ਕਿੰਨਾ ਵਧੀਆ ਇਹਦਾ ਰਿਜ਼ਲਟ ਆ। ਤੁਸੀਂ ਦੇਖੋ ਇਹ ਤੇ ਇਹ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਮੋਇਸਚਰਾਈਜ਼ਰ ਯੂਜ਼ ਕਰਨਾ ਹੀ ਕਰਨਾ, ਭਾਵੇਂ ਵਿੱਚ ਕੋਕੋਨਟ ਐਡ ਕੀਤਾ ਹੋਇਆ, ਬਟ ਫਿਰ ਵੀ ਤੁਸੀਂ ਆਪਦੇ ਹੱਥਾਂ ਦੇ ਉੱਪਰ ਜਿੱਥੇ ਜਿੱਥੇ ਤੁਸੀਂ ਸਕਰਬ ਨੂੰ ਯੂਜ਼ ਕਰ ਰਹੇ ਹੋ ਨਾ, ਉੱਥੇ ਉੱਥੇ ਤੁਸੀਂ ਹਮੇਸ਼ਾ ਹੀ ਆਪਦਾ ਮੋਇਸਚਰਾਈਜ਼ਰ ਯੂਜ਼ ਕਰਨਾ ਹੀ ਕਰਨਾ, ਜਦੋਂ ਕਿ ਇਹ ਜਾਂ ਬਿਲਕੁਲ ਵੀ ਡਰਾਈ ਨਹੀਂ ਕਰਦਾ ਗਾ। ਕਈ ਸਕਰਬ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਡਰਾਈ ਕਰ ਦਿੰਦੇ ਆ, ਬਟ ਇਹ ਡਰਾਈ ਨਹੀਂ ਕਰਦਾ ਗਾ।
ਪਰ ਫਿਰ ਵੀ ਤੁਸੀਂ ਆਪਦੇ ਹੱਥਾਂ ਪੈਰਾਂ ਦੇ ਉੱਪਰ ਜਿੱਥੇ ਤੇ ਸਕਰਬ ਤੁਸੀਂ ਯੂਜ਼ ਕਰ ਰਹੇ ਹੋ, ਚਾਹੇ ਫੇਸ ਦੇ ਉੱਪਰ ਯੂਜ਼ ਕਰ ਰਹੇ ਹੋ, ਬਟ ਇਹ ਤਾਂ ਨਹੀਂ ਯੂਜ਼ ਕਰਨਾ ਫੇਸ ਦੇ ਉੱਪਰ। ਜੇ ਤੁਸੀਂ ਆਪਦੇ ਫੇਸ ਦੇ ਉੱਪਰ ਵੀ ਸਕਰਬ ਯੂਜ਼ ਕਰ ਰਹੇ ਹੋ ਨਾ, ਜਾਂ ਆਪਦੇ ਹੱਥਾਂ ਪੈਰਾਂ ਦੇ ਉੱਪਰ ਸਕਰਬ ਯੂਜ਼ ਕਰ ਰਹੇ ਹੋ, ਚਾਹੇ ਇਹ ਆਪਣੇ ਡਰਾਈ ਨਹੀਂ ਕਰ ਰਿਹਾ ਗਾ, ਪਰ ਫਿਰ ਵੀ ਤੁਸੀਂ ਆਪਦੇ ਹੱਥਾਂ ਪੈਰਾਂ ਦੇ ਉੱਪਰ ਮੋਇਸਚਰਾਈਜ਼ਰ ਵਗੈਰਾ ਆਪਦਾ ਜ਼ਰੂਰ ਯੂਜ਼ ਕਰਨਾ ਹੈਗਾ। ਸਕਰਬ ਤੁਸੀਂ ਚਾਹੇ ਆਪਦੇ ਮਾਰਕੀਟ ਦੇ ਵਿੱਚੋਂ ਵੀ ਲੈ ਸਕਦੇ ਹੋ, ਠੀਕ ਹੈ। ਲੋਕਲ ਮਾਰਕੀਟ ਦੇ ਵਿੱਚੋਂ ਵੀ ਤੁਹਾਨੂੰ ਐਮ ਜਿਹੜਾ ਐਮ ਕੈਫੀਨ ਦਾ ਇਹ ਸਕਰਬ ਆ, ਠੀਕ ਹੈ, ਇਹ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਵੀ ਆਨਲਾਈਨ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਤਾਂ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਜ਼ਰੂਰ ਐਡ ਕਰ ਦੂੰਗੀ, ਤੁਸੀਂ ਉੱਥੋਂ ਜਾ ਕੇ ਵੀ ਇਹਨੂੰ ਬਾਈ ਕਰ ਸਕਦੇ ਹੋ। ਮੇਰੇ ਤੇ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।